Punjabi Link Media ਦੇਖਣ ਵਾਲੇ ਤਮਾਮ ਸਰੋਤਿਆਂ ਦਾ ਨਿੱਘਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਤੁਹਾਡਾ ਦੋਸਤ ਗਗਨ ਸ਼ਰਮਾ। ਦੋਸਤੋ, ਹਾਜ਼ਰ ਹਾਂ ਪ੍ਰੋਗਰਾਮ ਵਾਰਤਾਲਾਪ ਲੈ ਕੇ, ਔਰ ਅੱਜ ਇਸ ਪ੍ਰੋਗਰਾਮ ਦੇ ਵਿੱਚ ਇੱਕ ਅਲੱਗ ਕਿਸਮ ਦੀ ਅਸੀਂ ਗੱਲਬਾਤ ਕਰਾਂਗੇ। ਮੇਰੇ ਨਾਲ ਪ੍ਰੋਗਰਾਮ ਦੇ ਵਿੱਚ ਮੌਜੂਦ ਰਹਿਣਗੇ ਸੁਰੀਤਮ ਰਾਏ ਸਰ। ਸਰ, ਬਹੁਤ ਬਹੁਤ ਸਵਾਗਤ ਹੈ ਸਭ ਤੋਂ ਪਹਿਲਾਂ ਤਾਂ।
ਬਹੁਤ ਧੰਨਵਾਦ ਗਗਨ ਜੀ, ਪਿਆਰ ਭਰੀ ਸਤਿ ਸ੍ਰੀ ਅਕਾਲ ਤੁਹਾਨੂੰ ਤੇ ਦੁਨੀਆ ਭਰ ਦੇ ਪੰਜਾਬੀਆਂ ਨੂੰ।
ਅਹ ਚੜ੍ਹਦੀ ਸਵੇਰ ਹੈ ਤੁਹਾਡੇ ਵਾਲੇ ਪਾਸੇ, ਔਰ ਜਦੋਂ ਆਪਾਂ ਸਵੇਰੇ ਉੱਠਦੇ ਹਾਂ ਤੇ ਹਮੇਸ਼ਾ ਹੀ ਦਿਮਾਗ ਦੇ ਵਿੱਚ ਇੱਕ ਨਵਾਂ ਕੰਸੈਪਟ ਬਣਿਆ ਹੁੰਦਾ ਵੀ ਅੱਜ ਦੇ ਦਿਨ ਦੇ ਵਿੱਚ ਆਪਾਂ ਆਹ ਕੰਮ ਕਰਨੇ ਆ, ਔਰ ਇੱਕ ਨਵੀਂ ਸਵੇਰ ਹੈ, ਕਹਿ ਲਓ ਕਿ ਨਵੀਂ ਜ਼ਿੰਦਗੀ ਮਿਲੀ ਹੈ।
ਅ ਹਰ ਰੋਜ਼ ਨਵੀਂ ਜ਼ਿੰਦਗੀ ਮਿਲਦੀ ਹੈ ਜੀ। ਜਦੋਂ ਤੁਸੀਂ ਸੌਂ ਕੇ ਉੱਠਦੇ ਆ ਨਾ, ਜਦੋਂ ਅਸੀਂ ਰਾਤ ਨੂੰ ਪੈਂਦੇ ਆ,
ਹੂੰ।
ਬਹੁਤ ਲੋਕ ਇਹੋ ਜਿਹੇ ਹੈਗੇ ਆ ਜਿਹੜੇ ਸੁੱਤੇ ਸੁੱਤੇ ਹੀ ਰਹਿ ਜਾਂਦੇ ਆ।
ਬਿਲਕੁਲ ਸਹੀ ਹੈ, ਬਿਲਕੁਲ ਸਹੀ।
ਜਿਹੜਾ ਬੰਦਾ ਸਵੇਰੇ ਉੱਠਦਾ ਹੈ ਨਾ, ਉਹਦੇ ਵਾਸਤੇ ਹਰ ਰੋਜ਼ ਹੀ ਇੱਕ ਨਵੀਂ ਜ਼ਿੰਦਗੀ ਮਿਲਦੀ ਹੈ।
ਅੱਛਾ, ਇੱਕ ਨਾ ਅਟੈਂਸ਼ਨ ਬੜੀ ਲੈ ਕੇ ਉੱਠਦੇ ਆ ਲੋਕ, ਕਹਿੰਦੇ ਆ ਜੇ ਸੌਂਦੇ ਵੀ ਆ ਤਾਂ ਵੀ ਦਿਮਾਗ 'ਚ ਟੈਨਸ਼ਨ ਹੁੰਦੀ ਆ। ਅਹ ਇੱਕ ਅੱਜ ਕੱਲ੍ਹ ਪੈਸਿਆਂ ਦੀ ਬੜੀ ਹਫਸ ਆ ਹਰ ਕਿਸੇ ਨੂੰ, ਕਹਿੰਦੇ ਆ ਵੀ ਪੈਸਾ ਕਮਾਉਣਾ ਕਿੱਦਾਂ ਕਮਾਉਣਾ, ਕਿਵੇਂ ਕਮਾਉਣਾ, ਉਹ ਨਹੀਂ ਪਤਾ ਹੈਗਾ, ਚਾਹੇ ਦੋ ਨੰਬਰੀ ਚਾਹੇ ਇੱਕ ਨੰਬਰੀ, ਬਸ ਕੋਲੇ ਪੈਸਾ ਹੋਣਾ ਚਾਹੀਦਾ। ਔਰ ਇਹ ਮੈਨੂੰ ਲੱਗਦਾ ਸਰ ਇਹ ਗੱਲ ਤਾਂ ਦਿਮਾਗ ਦੇ ਵਿੱਚ ਆਉਂਦੀ ਹੈ ਕਿਉਂਕਿ ਪੈਸਾ ਬਹੁਤ ਜ਼ਰੂਰੀ ਆ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ। ਜੇ ਤੁਹਾਡੇ ਸਗੇ ਸੰਬੰਧੀਆਂ ਦੀ ਗੱਲ ਕਰੀਏ ਨਾ, ਤਾਂ ਉਹ ਵੀ ਪੈਸੇ ਕਰਕੇ ਹੀ ਅੱਜ ਕੱਲ੍ਹ ਤੁਹਾਡੇ ਨਾਲ ਚੱਲਦੇ ਆ। ਤੇ ਇੱਕ ਟੈਨਸ਼ਨ ਲੈ ਕੇ ਬੰਦਾ ਸਵੇਰੇ ਉੱਠਦਾ ਹੈਗਾ ਵਾ ਬਈ ਹਾਏ ਆਪਾਂ ਅੱਜ ਆਹ ਕੰਮ ਕਰਨਾ, ਅੱਜ ਪੈਸੇ ਕਿੱਥੋਂ ਕਮਾਉਣੇ ਆ, ਕਿਹੜਾ ਕੰਮ ਕਰਨਾ ਜਿੱਥੋਂ ਚਾਰ ਚਿੱਲੜ ਬਣ ਜਾਣ ਆਪਾਂ ਨੂੰ। ਇਹ ਚੀਜ਼ਾਂ ਦਿਮਾਗ ਦੇ ਵਿੱਚ ਚੱਲਦੀਆਂ ਰਹਿੰਦੀਆਂ ਸਵੇਰੇ ਉੱਠਦੇ ਸਾਰ।
ਗਗਨ ਜੀ, ਪੈਸਾ ਹੈ ਨਾ ਜਿਹੜਾ,
ਹੂੰ।
ਪੈਸੇ ਤੋਂ ਬਿਨਾਂ ਦੁਨੀਆ ਚੱਲਦੀ ਵੀ ਨਹੀਂ ਗੀ।
ਹੂੰ।
ਜੇ ਤੁਹਾਡੇ ਕੋਲ ਪੈਸਾ ਹੈ ਨਹੀਂ ਤਾਂ ਤੁਸੀਂ ਕੀ ਕਰੋਗੇ?
ਬਿਲਕੁਲ ਸਹੀ ਹੈ।
ਸਾਡੇ ਇੱਥੇ ਬਹੁਤ ਲੋਕ ਹੈਗੇ ਆ ਜਿਹੜੇ, ਜਿਹਨੂੰ ਅਸੀਂ ਕਹਿ ਦਿੰਦੇ ਆ ਹੋਮਲੈਸ,
ਹੋਮਲੈਸ, ਬਿਲਕੁਲ।
ਜਿਨ੍ਹਾਂ ਕੋਲ ਘਰ ਨਹੀਂ ਗਾ, ਬਾਹਰ ਸੜਕਾਂ ਤੇ ਸੌਂਦੇ ਆ, ਪਾਰਕ 'ਚ ਸੌਂ ਗਏ, ਕਦੇ ਕਿਤੇ ਸੌਂ ਗਏ, ਕਦੇ ਕਿਤੇ ਚਲੇ ਗਏ।
ਹੂੰ। ਹੂੰ। ਹੂੰ।
ਤੇ ਆਪਣੇ ਜੇ ਗੱਲ ਭਾਰਤ ਦੀ ਕਰੀਏ ਤੇ ਭਾਰਤ 'ਚ ਤਾਂ ਬਹੁਤ ਜ਼ਿਆਦਾ ਲੋਕ ਆ ਇਹੋ ਜਿਹੇ।
ਬਹੁਤ ਜ਼ਿਆਦਾ। ਹੂੰ।
ਹੁਣ ਤੁਸੀਂ ਦੇਖੋ, ਉਹ ਲੋਕਾਂ ਕੋਲੇ ਪੈਸੇ ਹੈ ਨਹੀਂ ਗੇ।
ਹੂੰ।
ਉਹਨਾਂ ਦਾ ਜੇ ਕੋਈ ਮਾੜਾ ਮੋਟਾ ਕਿਤੋਂ ਮਿਲ ਜਾਂਦੇ ਆ ਪੈਸੇ ਖਾਣ ਪੀਣ ਦੇ, ਉਹ ਬਸ ਆਪਦਾ ਜੋ ਵੀ ਹੁੰਦਾ ਉਹ ਉਹ ਗੁਜ਼ਾਰਾ ਕਰ ਲੈਂਦੇ ਆ।
ਹੂੰ।
ਪਰ ਕਿੰਨੇ ਕੁ ਆਪਣੇ ਭੈਣ ਭਰਾ ਆ ਜਿਹੜੇ ਜਾ ਕੇ ਉਹਨਾਂ ਨੂੰ ਮਿਲਦੇ ਆ?
ਹੂੰ।
ਜੇ ਉਹਨਾਂ ਕੋਲੇ ਪੈਸੇ ਹੋਣ ਤਾਂ ਉਹਨਾਂ ਨੂੰ ਮਿਲਣ, ਉਹਨਾਂ ਨੂੰ ਵੀ ਮਿਲਣ। ਪੈਸਾ ਇੱਕ ਇਹੋ ਜਿਹੀ ਚੀਜ਼ ਹੈ, ਜੇ ਤੁਹਾਡੇ ਕੋਲੇ ਨਹੀਂ ਨਾ, ਤਾਂ ਜਿਹੜੇ ਤੁਹਾਡੇ ਯਾਰ ਦੋਸਤ ਜਾਂ ਤੁਹਾਡੇ ਸਾਥੀ ਹੈ ਨਾ, ਉਹ ਵੀ ਤੁਹਾਨੂੰ ਬੁਲਾਉਣੋਂ ਹਟ ਜਾਂਦੇ ਆ। ਦੂਜੇ ਪਾਸੇ ਜੇ ਅਸੀਂ ਦੇਖੀਏ ਤਾਂ ਪੈਸਾ ਨਾ ਅੱਜ ਤੱਕ ਕੋਈ ਲੈ ਕੇ ਗਿਆ ਆਪਦੇ ਨਾਲ ਤੇ ਨਾ ਹੀ ਲੈ ਕੇ ਆਇਆ।
ਹੂੰ, ਬਿਲਕੁਲ।
ਸਿਰਫ ਇੰਨਾ ਕੁ ਪੈਸਾ ਚਾਹੀਦਾ ਤੁਹਾਨੂੰ ਜਿੰਨੀ ਕੁ ਤੁਹਾਨੂੰ ਲੋੜ ਹੋਵੇ। ਬਹੁਤ ਲੋਕਾਂ ਕੋਲੇ ਬਹੁਤ ਜ਼ਿਆਦੇ ਪੈਸੇ ਆ, ਜਿਹੜੇ ਪੈਸੇ ਇੰਨੇ ਪੈਸੇ ਆ ਉਹਨਾਂ ਨੂੰ ਬਿਲਕੁਲ ਕੋਈ ਪਤਾ ਨਹੀਂ ਗਾ ਵੀ ਸਾਡੇ ਕੋਲੇ ਕਿੰਨੇ ਆ, ਤੇ ਉਹ ਇੰਨੇ ਪੈਸੇ ਜਿਹੜੇ ਬੈਂਕਾਂ 'ਚ ਪਏ ਆ ਉਹਨਾਂ ਦਾ ਕੋਈ ਫਾਇਦਾ ਨਹੀਂ। ਫਾਇਦਾ ਤੁਹਾਡੇ ਪੈਸੇ ਦਾ ਉਹੀ ਹੈ ਜਿਹੜਾ ਤੁਸੀਂ ਵਰਤ ਲਿਆ, ਜਿਹੜਾ ਤੁਸੀਂ ਆਪਦੇ ਆਪ ਵਰਤ ਲਿਆ। ਸੋ ਬਹੁਤਾ ਲਾਲਚ ਵੀ ਨਹੀਂ ਕਰਨਾ ਚਾਹੀਦਾ ਤੇ ਪੈਸੇ ਤੋਂ ਬਿਨਾਂ ਸਰਦਾ ਵੀ ਨਹੀਂ।
ਪੈਸਾ ਸਰ ਹੰਕਾਰ ਵੀ ਪੈਦਾ ਕਰ ਦਿੰਦਾ ਬੰਦੇ 'ਚ।
ਹੰਕਾਰ ਤਾਂ ਪੈਦਾ ਕਰਨਾ ਹੀ ਆ, ਮੈਂ ਬਿਲਕੁਲ ਹੰਕਾਰ ਆ ਜਿਹੜਾ ਉਹ ਤਾਂ ਉਹ ਤਾਂ ਬਹੁਤ ਮਾੜੀ ਆ, ਉਹ ਤਾਂ ਬਹੁਤ ਮਾੜਾ। ਜਿਹੜਾ ਹੰਕਾਰ ਕਰਦਾ ਬੰਦਾ ਉਹ ਕਦੇ ਵੀ ਆਪਦੇ ਸਾਥੀਆਂ ਨਾਲ, ਆਪਦੇ ਯਾਰਾਂ ਦੋਸਤਾਂ ਨਾਲ ਕਦੇ ਉਹ ਵਧੀਆ ਗੱਲਬਾਤ ਨਹੀਂ ਕਰ ਸਕਦਾ ਜਿਹਨੂੰ ਹੰਕਾਰ ਹੋ ਗਿਆ।
ਹੂੰ।
ਤੇ ਉਹ ਹੰਕਾਰ ਆ ਜਿਹੜਾ ਉਹ ਬਹੁਤਾ ਚਿਰ ਨਹੀਂ ਰਹਿੰਦਾ, ਉਹ ਫਿਰ ਪੈਸਾ ਕਦੇ ਆ ਗਿਆ, ਪੈਸਾ ਕਦੇ ਚਲਿਆ ਗਿਆ।
ਇੱਕ ਜੇ ਮੈਂ ਗੱਲ ਕਰਾਂ ਪਿਆਰ ਮੁਹੱਬਤ ਦੀ, ਕਹਿੰਦੇ ਆ ਪਿਆਰ ਮੁਹੱਬਤ ਬੜਾ ਜ਼ਰੂਰੀ ਹੈ ਜ਼ਿੰਦਗੀ ਦੇ ਵਿੱਚ, ਹਰ ਕਿਸੇ ਦੇ ਨਾਲ ਤੁਹਾਡਾ ਹੋਣਾ ਚਾਹੀਦਾ। ਪੈਸੇ ਦਾ ਕੀ ਹੈ, ਪੈਸਾ ਤਾਂ ਹੱਥਾਂ ਦੀ ਮੈਲ ਹੈ, ਪਰ ਜਿਹੜਾ ਤੁਸੀਂ ਪਿਆਰ ਕਮਾਇਆ ਹੁੰਦਾ ਲੋਕਾਂ ਦੇ ਨਾਲ ਜਾਂ ਸਤਿਕਾਰ ਕਮਾਇਆ ਹੁੰਦਾ, ਉਹ ਤੁਹਾਡਾ ਮਰਨ ਤੋਂ ਬਾਅਦ ਵੀ ਤੁਹਾਡੇ ਨਾਲ ਜਾਂਦਾ।
ਅਮ ਉਹ ਗਗਨ ਜੀ ਜਾਂਦਾ ਤੁਹਾਡੇ ਨਾਲ, ਪਰ ਜਿਹੜਾ ਪਿਆਰ ਮੁਹੱਬਤ ਹੈ ਨਾ ਉਹਦਾ ਕੋਈ ਕੰਪੈਰੀਜ਼ਨ ਨਹੀਂ ਗਾ, ਉਹਦਾ ਕੋਈ ਮੁੱਲ ਨਹੀਂ ਗਾ।
ਹੂੰ। ਹੂੰ।
ਪੈਸੇ ਨਾਲ ਕੋਈ ਕੰਪੈਰੀਜ਼ਨ ਨਹੀਂ ਉਹਦਾ। ਇੱਕ ਬੰਦਾ ਜੇ ਪਿਆਰ ਮੁਹੱਬਤ ਕਰਦਾ ਨਾ, ਜੇ ਉਹਦੇ ਕੋਲੇ ਨਹੀਂ ਵੀ ਪੈਸੇ, ਉਹ ਤਾਂ ਵੀ ਉਹ ਲੋਕਾਂ ਨਾਲ ਪਿਆਰ ਮੁਹੱਬਤ ਕਰਦਾ, ਯਾਰਾਂ ਦੋਸਤਾਂ ਨਾਲ ਪਿਆਰ ਮੁਹੱਬਤ ਕਰਦਾ, ਆਪਦੇ ਰਿਸ਼ਤੇਦਾਰਾਂ ਨਾਲ ਪਿਆਰ ਮੁਹੱਬਤ ਕਰਦਾ।
ਹੂੰ।
ਪੈਸਾ ਇੱਕ ਇਹੋ ਜਿਹੀ ਚੀਜ਼ ਹੈ ਜਿਹੜੀ ਜੇ ਹੈਗੀ ਆ ਤਾਂ ਵੀ ਠੀਕ ਹੈ, ਜੇ ਨਹੀਂ ਗੀ ਤਾਂ ਤਾਂ ਵੀ ਠੀਕ ਹੈ।
ਕਹਿੰਦੇ ਜੇ ਕਿਸੇ ਨਾਲ ਤੁਸੀਂ ਲੜਾਈ ਮੁੱਲ ਲੈਣੀ ਹੈ ਨਾ, ਉਹਨੂੰ ਕੁਛ ਨਾ ਕਹੋ ਤੁਸੀਂ, ਮਾੜਾ ਚੰਗਾ ਨਾ ਬੋਲੋ, ਬਸ ਉਹਨੂੰ ਪੈਸੇ ਉਧਾਰੀ ਦੇ ਦਿਓ ਜਾਂ ਉਹਦੇ ਕੋਲ ਪੈਸੇ ਉਧਾਰ ਲੈ ਲਓ।
ਹਾਂ, ਬਿਲਕੁਲ ਸਹੀ ਗੱਲ ਆ ਇਹ।
ਰਿਸ਼ਤਾ ਆਪਣੇ ਆਪ ਖਰਾਬ ਹੋ ਜਾਣਾ ਤੁਹਾਡਾ।
ਪਰ ਉਹ ਦੋਨੇ ਚੀਜ਼ਾਂ ਹੀ ਆ ਨਾ। ਦੇਖੋ, ਬਹੁਤ ਹਰੇਕ ਬੰਦਾ ਉਹੋ ਜਿਹਾ ਨੀ ਗਾ ਗਗਨ ਵੀ ਉਹ ਪੈਸੇ ਲੈ ਕੇ ਵਾਪਸ ਨਹੀਂ ਕਰੂਗਾ।
ਹਾਂ।
ਬਹੁਤ ਬੰਦੇ ਦੇ ਵੀ ਦਿੰਦੇ ਆ।
ਹੂੰ।
ਬਹੁਤ ਲੋਕ ਆ ਜਿਹੜੇ ਪੈਸੇ ਇੱਕ ਦੂਜੇ ਤੋਂ ਲੈਂਦੇ ਆ, ਦਿੰਦੇ ਆ।
ਹੂੰ।
ਵਿਹਾਰ ਜਿਹੜਾ ਚੱਲਦਾ ਇੱਕ ਦੂਜੇ ਦੀ ਸਹਾਇਤਾ ਹੁੰਦੀ ਆ, ਉਹ ਚੰਗੀ ਗੱਲ ਹੈ। ਪਰ ਉਹ ਬਹੁਤ ਥੋੜੇ ਲੋਕ ਆ ਜਿਹੜੇ ਇਸ ਤਰ੍ਹਾਂ ਕਰਦੇ ਆ ਵੀ ਲੈ ਕੇ ਵਾਪਸ ਦਿੰਦੇ।
ਚੰਗੀ ਗੱਲ ਹੈ। ਇੱਕ ਗੱਲ ਹੋਰ ਵੀ ਹੈਗੀ ਆ, ਕਹਿੰਦੇ ਆ ਕਿ ਅਹ ਕੰਮ ਨੂੰ ਲੈ ਕੇ ਮੈਂ ਗੱਲ ਕਰਦਾ ਤੁਹਾਡੇ ਨਾਲ ਸਾਂਝੀ ਇੱਕ। ਕਹਿੰਦੇ ਜਦੋਂ ਅਸੀਂ ਕਿਸੇ ਦੇ ਕੰਮ ਕਰਦੇ ਹੁੰਨੇ ਆ, ਜੋਬ ਕਰਦੇ ਹੁੰਨੇ ਆ ਜਾਂ ਆਪਣਾ ਹੀ ਕੋਈ ਕੰਮ ਕਰਦੇ ਹੁੰਨੇ ਆ, ਤੇ ਉਹ ਕੰਮ ਨੂੰ ਖੁਸ਼ ਹੋ ਕੇ ਬੰਦੇ ਨੂੰ ਕਰਨਾ ਚਾਹੀਦਾ ਵਾ। ਇਹ ਨਹੀਂ ਸੋਚਣਾ ਚਾਹੀਦਾ ਵੀ ਇਹਦੇ ਤੋਂ ਸਾਨੂੰ ਚਾਰ ਪੈਸੇ ਬਣਨੇ ਆ ਤੇ ਬਸ ਆਪਾਂ ਉੱਥੇ ਤੱਕ ਸੀਮਿਤ ਰਹਿ ਜਾਣਾ। ਕਹਿੰਦੇ ਆਪਣੇ ਆਪ ਨੂੰ ਖੁਸ਼ ਕਰਨ ਲਈ, ਤਸੱਲੀ ਦੇਣ ਲਈ ਹਮੇਸ਼ਾ ਕੰਮ ਕਰਨਾ ਚਾਹੀਦਾ।
ਜਿਹੜਾ ਕੰਮ ਕਰਨਾ ਨਾ, ਕੰਮ ਪੈਸੇ ਬਹੁਤ ਜ਼ਰੂਰੀ ਆ ਕੰਮ 'ਚ।
ਹੂੰ।
ਆਪਾਂ ਕੰਮ ਕਾਹਤੋਂ ਕਰਦੇ ਆ? ਪੈਸਿਆਂ ਖਾਤਰ।
ਪੈਸਾ ਕਮਾਉਣ ਲਈ, ਬਿਲਕੁਲ।
ਜੇ ਆਪਾਂ ਨੂੰ ਪੈਸੇ ਨਹੀਂ ਮਿਲਣਗੇ ਤਾਂ ਆਪਾਂ ਕੰਮ ਕਾਹਤੋਂ ਕਰਾਂਗੇ?
ਹੂੰ, ਬਿਲਕੁਲ ਸਹੀ ਹੈ।
ਸੋ ਆਪਾਂ ਇਹ ਵੀ ਨਹੀਂ ਕਹਿ ਸਕਦੇ ਵੀ ਇਕੱਲੇ ਪੈਸਿਆਂ ਨੂੰ, ਪੈਸੇ ਵੀ ਬਹੁਤ ਜ਼ਰੂਰੀ ਆ, ਪਰ ਜਿਹੜਾ ਕੰਮ ਹੈ ਨਾ, ਕੰਮ ਇੱਕ ਇਹੋ ਜਿਹੀ ਚੀਜ਼ ਆ, ਉਹ ਤੁਹਾਨੂੰ ਦਿਲ ਲਾ ਕੇ ਕਰਨਾ ਚਾਹੀਦਾ।
ਹੂੰ।
ਪੈਸੇ ਤਾਂ ਤੁਹਾਨੂੰ ਮਿਲ ਹੀ ਜਾਣੇ ਆ।
ਮਿਲ ਹੀ ਜਾਣੇ ਆ, ਬਿਲਕੁਲ।
ਜਦੋਂ ਤੁਸੀਂ ਪੈਸਿਆਂ ਵਾਸਤੇ ਕੰਮ ਕਰਦੇ ਆ, ਪੈਸੇ ਤਾਂ ਤੁਹਾਨੂੰ ਮਿਲ ਜਾਣੇ ਆ,
ਹੂੰ।
ਪਰ ਜਿਹੜਾ ਤੁਹਾਡਾ ਕੰਮ ਹੈ ਉਹ ਕੰਮ ਵੀ ਪਿਆਰ ਨਾਲ ਕਰਨਾ ਚਾਹੀਦਾ। ਜਿਹੜਾ ਕੰਮ ਜਦੋਂ ਤੁਸੀਂ ਪਿਆਰ ਨਾਲ ਕਰੋਗੇ, ਜਦੋਂ ਤੁਸੀਂ ਖੁਸ਼ ਹੋ ਕੇ ਕਰੋਗੇ, ਉਹ ਕੰਮ ਤੁਸੀਂ ਵਧੀਆ, ਆਪਦਾ ਤੁਹਾਡਾ ਦਿਨ ਵੀ ਵਧੀਆ ਲੰਘੂਗਾ, ਟਾਈਮ ਵੀ ਵਧੀਆ ਲੰਘੂਗਾ, ਤੁਸੀਂ ਇੱਕ ਦੂਜੇ ਦੇ ਨਾਲ ਖੁਸ਼ ਵੀ ਹੋਵੋਗੇ।
ਬਿਲਕੁਲ ਸਹੀ ਹੈ।
ਹੂੰ।
ਗੱਲ ਸਰ Women's Day ਦੀ ਮੈਂ ਕਰਾਂ, ਅੱਜ Women's Day ਇੱਥੇ ਭਾਰਤ ਦੇ ਵਿੱਚ ਸਾਰਾ ਦਿਨ ਹੀ ਮਨਾਇਆ ਗਿਆ। ਹਾਲਾਂਕਿ ਉੱਥੇ ਤੁਹਾਡੇ ਹਲੇ ਸ਼ੁਰੂ ਹੋਣਾ ਹੈ, ਸਵੇਰ ਉੱਥੇ ਚੜ੍ਹ ਗਈ ਆ, ਮਤਲਬ ਸ਼ੁਰੂ ਹੋ ਗਿਆ। Women's Day ਤੇ ਅੱਜ ਨਾ ਬਹੁਤ ਸਾਰੇ ਪ੍ਰੋਗਰਾਮ ਸਾਰਾ ਦਿਨ ਹੀ ਜਿਹੜੇ ਆ ਚੱਲਦੇ ਰਹੇ, ਸੋਸ਼ਲ ਮੀਡੀਆ ਦੇ ਉੱਤੇ ਅਸੀਂ ਤਸਵੀਰਾਂ ਦੇਖਦੇ ਰਹੇ। ਅਮ ਔਰਤਾਂ ਦੇ ਹੱਕ ਦੇ ਵਿੱਚ ਕੋਈ ਨਾ ਕੋਈ ਬੋਲਦਾ ਰਿਹਾ, ਚਾਹੇ ਉਹ ਰਾਜਨੀਤਿਕ ਲੋਕ ਹੋਣ, ਚਾਹੇ ਸਮਾਜਿਕ ਲੋਕ ਹੋਣ। ਮਤਲਬ ਸਤਿਕਾਰ ਪੂਰਾ ਅੱਜ ਦੇ ਦਿਨ ਮਹਿਲਾਵਾਂ ਨੂੰ ਦਿੱਤਾ ਗਿਆ। ਕਹਿੰਦੇ ਅੱਜ ਦਾ ਦਿਨ ਹੀ ਤੁਹਾਡੇ ਲਈ ਆ ਬਸ ਇੱਕ।
ਦੇਖੋ ਗਗਨ ਜੀ, ਮਾਰਚ ਅੱਠ
ਹਾਂ।
ਇਹ ਇੱਕ ਸਪੈਸ਼ਲ ਦਿਨ ਮਨਾਇਆ ਜਾਂਦਾ ਜਿਹਨੂੰ ਜਿਹਨੂੰ ਆਪਾਂ ਕਹਿੰਦੇ ਹਾਂ ਹੈਪੀ Women's Day.
Women's Day.
ਪਰ ਮੈਂ ਨਾ ਇਹਦੇ 'ਚ ਬਹੁਤਾ ਬਲੀਵ ਨਹੀਂ ਕਰਦਾ। ਜਿਹੜਾ ਹਰ ਦਿਨ ਹੈ ਨਾ, ਜਿਹੜਾ ਔਰਤ ਹੈ ਜਿਹੜੀ, ਉਹ ਉਹਦੇ ਵਾਸਤੇ ਹਰ ਦਿਨ ਹੀ ਬਰਾਬਰ ਹੋਣਾ ਚਾਹੀਦਾ। ਉਹਦੀ ਇੱਜ਼ਤ ਹਰ ਰੋਜ਼ ਉਸੇ ਤਰ੍ਹਾਂ ਹੀ ਹੋਣੀ ਚਾਹੀਦੀ ਹੈ ਜਿਹੜੀ ਇੱਜ਼ਤ ਅੱਠ ਮਾਰਚ ਨੂੰ ਹੋਣੀ ਹੈ।
ਅੱਠ ਮਾਰਚ।
ਜੇ ਆਪਾਂ ਬਾਕੀ ਦੇ ਦਿਨ ਤਾਂ ਗਾਲਾਂ ਕੱਢੀ ਜਾਈਏ ਤੇ ਅੱਠ ਮਾਰਚ ਨੂੰ ਆਪਾਂ ਪੂਜਣ ਲੱਗ ਜਾਈਏ, ਉਹ ਵੀ ਠੀਕ ਨਹੀਂ ਗਾ। ਚੰਗੀ ਗੱਲ ਆ ਜੇ ਆਪਾਂ ਇੱਕ ਦਿਨ ਨੂੰ ਸਮਰਪਿਤ ਕਰਕੇ ਮਨਾਉਂਦੇ ਆ ਇਹ ਦਿਨ, ਬਹੁਤ ਵਧੀਆ ਗੱਲ ਆ। ਪਰ ਇਹਦੇ ਨਾਲ ਨਾਲ ਆਪਾਂ ਨੂੰ ਜਿਹੜੇ ਬਾਕੀ ਦੇ ਦਿਨ ਆ ਨਾ, ਉਹ ਵੀ ਉਸੇ ਤਰ੍ਹਾਂ ਹੀ ਮਨਾਉਣੇ ਚਾਹੀਦੇ ਆ। ਦੇਖੋ, ਔਰਤ ਹੈ ਨਾ ਜਿਹੜੀ ਇੱਕ ਦੁਨੀਆ ਦੇ ਵਿੱਚ ਤੇ ਹਰੇਕ ਇਨਸਾਨ ਦੀ ਜਿਹੜੀ ਜ਼ਿੰਦਗੀ ਹੈ ਨਾ, ਉਹਦੇ 'ਚ ਬਹੁਤ ਮਹੱਤਵਪੂਰਨ ਰੋਲ ਹੈ ਔਰਤ ਦਾ। ਔਰਤ ਪਹਿਲਾਂ ਬੱਚੀ ਹੁੰਦੀ ਹੈ, ਪੈਦਾ ਹੁੰਦੀ ਬੱਚੀ, ਹੌਲੀ ਹੌਲੀ ਵੱਡੀ ਹੁੰਦੀ ਹੈ, ਬੱਚੀ ਤੋਂ ਉਹ ਕੁੜੀ, ਯੰਗ ਕੁੜੀ ਬਣ ਜਾਂਦੀ ਹੈ, ਕੁੜੀ ਤੋਂ ਬਾਅਦ ਉਹ ਕਿਸੇ ਦੀ ਘਰ ਵਾਲੀ ਬਣ ਜਾਂਦੀ ਹੈ, ਉਦੋਂ ਬਾਅਦ ਉਹ ਕਿਸੇ ਦੀ ਮਾਂ ਬਣ ਜਾਂਦੀ ਹੈ, ਫਿਰ ਉਹ ਕਿਸੇ ਦੀ ਦਾਦੀ ਬਣਦੀ ਹੈ। ਸੋ ਇਹ ਜਿਹੜੇ ਰੋਲ ਹੈ ਨਾ ਔਰਤ ਦੇ, ਇਹ ਵੱਖਰੇ ਵੱਖਰੇ ਟਾਈਮ ਤੇ ਹਰੇਕ ਇਨਸਾਨ ਦੀ ਜ਼ਿੰਦਗੀ 'ਚ ਇਹ ਆਉਂਦੇ ਆ। ਹੁਣ ਜਦੋਂ ਬੱਚੀ ਕਿਸੇ ਦੇ ਘਰੇ ਪੈਦਾ ਹੁੰਦੀ ਆ, ਉਹ ਜਿਹੜੇ ਮਾਂ ਪਿਓ ਆ ਉਹਦੇ, ਉਹਨਾਂ ਦੀ ਜਿਹੜੀ ਬੱਚੀ ਆ ਉਹ ਵੀ ਲਾਡਲੀ ਆ। ਉੱਥੋਂ ਸਾਰਾ ਕੁਝ ਸ਼ੁਰੂ ਹੋ ਕੇ ਆਖਰ ਤੱਕ ਔਰਤ, ਜੇ ਆਪਾਂ ਜੇ ਆਪਾਂ ਆਦਮੀ ਦੀ ਵੀ ਗੱਲ ਕਰੀਏ, ਫਾਦਰਸ ਡੇ ਵੀ ਆਉਂਦਾ, ਮਦਰਸ ਡੇ ਵੀ ਆਉਂਦਾ, ਇਸ ਤਰ੍ਹਾਂ ਵੱਖਰੇ ਵੱਖਰੇ ਦਿਨ ਆਉਂਦੇ ਆ। ਹਰੇਕ ਜਿਹੜਾ ਇਨਸਾਨ ਹੈ ਨਾ ਦੁਨੀਆ ਦੇ ਵਿੱਚ ਜਿਹੜਾ ਆ ਗਿਆ, ਉਹਦੀ ਜਿਹੜੀ ਹਰ ਰੋਜ਼ ਬਹੁਤ ਮਹੱਤਵਪੂਰਨ ਰੋਲ ਹੈ ਉਹਦਾ, ਜਿੱਥੇ ਵੀ ਕਿਤੇ ਉਹ ਰਹਿੰਦਾ। ਤੁਸੀਂ ਰਹਿੰਦੇ ਹੋ, ਤੁਸੀਂ ਆਪਦੇ ਪਰਿਵਾਰ 'ਚ ਰਲ ਮਿਲ ਕੇ ਰਹਿੰਦੇ ਆ, ਮੈਂ ਰਹਿੰਦਾ, ਮੈਂ ਆਪਦੇ ਪਰਿਵਾਰ 'ਚ ਰਲ ਮਿਲ ਕੇ ਰਹਿੰਦਾ, ਜਿਹੜੇ ਕੋਈ ਹੋਰ ਸਾਡੇ ਭੈਣ ਭਰਾ ਉਹ ਆਪਦੇ ਪਰਿਵਾਰਾਂ 'ਚ ਰਹਿੰਦੇ ਆ। ਸੋ ਔਰਤ ਜਾਂ ਜਿਹੜਾ Women's Day ਆ, ਉਹਨੂੰ ਆਪਾਂ ਇੱਕੋ ਦਿਨ ਹੀ ਨਹੀਂ ਮਨਾ ਸਕਦੇ, ਉਹ ਹਰ ਰੋਜ਼ ਹੀ ਉਹੀ ਦਿਨ ਹੋਣਾ ਚਾਹੀਦਾ ਸਪੈਸ਼ਲ।
ਔਰਤ ਦੀ ਜ਼ਿੰਦਗੀ 'ਚ ਕਹਿੰਦੇ ਸੰਘਰਸ਼ ਬਹੁਤ ਹੈ। ਹੁਣ ਜਿਵੇਂ ਤੁਸੀਂ ਵੀ ਦੱਸਿਆ ਕਿ ਜਦੋਂ ਇੱਕ ਕੁੜੀ ਪੈਦਾ ਹੁੰਦੀ ਹੈ, ਫਿਰ ਕੁੜੀ ਉਹ ਅਡਲਟ ਹੁੰਦੀ ਆ, ਉਸ ਤੋਂ ਬਾਅਦ ਵਿਆਹ ਹੁੰਦਾ, ਮਾਂ ਬਣਦੀ ਹੈ, ਦਾਦੀ ਬਣਦੀ ਹੈ, ਮਤਲਬ ਸਾਰੀ ਜ਼ਿੰਦਗੀ ਸੰਘਰਸ਼ ਨਾਲ ਭਰੀ ਹੁੰਦੀ ਆ ਔਰਤ ਦੀ, ਜਿੱਥੇ ਤੱਕ ਮੈਂ।
ਹਾਂ ਬਿਲਕੁਲ, ਇਹ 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 ਜਿਹੜੀ ਜ਼ਿੰਦਗੀ ਹੈ ਨਾ ਆਪਣੀ, ਈਵਨ ਚਾਹੇ ਔਰਤ ਆ ਜਾਂ ਆਦਮੀ ਆ, ਇਹ ਇਹ ਦੋਨੇ ਪਾਸੇ ਹੀ ਆ, ਠੀਕ, ਯਾਨੀ ਦੋਨੇ ਪਾਸੇ ਹੀ ਸਾਰਾ। ਤੁਸੀਂ ਇਕੱਲਾ ਜੇ ਕੰਮ ਨਹੀਂ ਕਰੋਗੇ ਤਾਂ ਵੀ ਗੱਲ ਨਹੀਂ ਬਣਨੀ। ਹੁਣ ਜਿਹੜੀ ਔਰਤ ਆ ਉਹਨੇ ਬੱਚੇ ਵੀ ਪਾਲਣੇ ਆ। ਆਦਮੀ ਜੇ ਆਪਾਂ ਲੈ ਲਈਏ, ਆਦਮੀ ਬਾਹਰ ਜਾ ਕੇ ਕੰਮ ਕਰ ਆਉਂਦਾ, ਘਰੇ ਆਉਣ ਸਾਰ ਕਹਿੰਦਾ ਵੀ ਮੈਨੂੰ ਪਾਣੀ ਦਾ ਗਲਾਸ ਦੇ, ਉਹ ਤੋਂ ਬਾਅਦ ਕਹਿੰਦਾ ਜੀ ਮੈਨੂੰ ਰੋਟੀ ਦਿਓ। ਹੁਣ ਉਹ ਔਰਤ ਆ ਜਿਹੜੀ, ਉਹਨੇ ਬੱਚਿਆਂ ਦਾ ਵੀ ਦੇਖਭਾਲ ਕਰਨੀ ਹੈ ਘਰੇ, ਤੇ ਖਾਣਾ ਵੀ ਬਣਾਉਣਾ, ਤੇ ਘਰੇ ਘਰ ਵਾਲੇ ਨੂੰ ਆਏ ਨੂੰ ਰੋਟੀ ਖਵਾਉਣੀ ਵੀ ਹੈ। ਸੋ ਉਹ ਜਿਹੜੇ ਜੋ ਕੰਮ ਘਰੇ ਔਰਤ ਕਰਦੀ ਆ, ਉਹ ਆਦਮੀ ਨਹੀਂ ਕਰ ਸਕਦਾ।
ਬਿਲਕੁਲ, ਔਰਤ ਕਹਿੰਦੇ ਬਾਹਰ ਵੀ ਕੰਮ ਕਰ ਸਕਦੀ ਹੈ ਤੇ ਘਰ ਵੀ ਕੰਮ ਕਰ ਸਕਦੀ ਹੈ, ਪਰ ਇੱਕ ਜਿਹੜਾ ਆਦਮੀ ਆ ਉਹ ਨਹੀਂ।
ਹੁਣ ਜੇ ਅੱਜ ਤੁਸੀਂ ਜੇ ਤੁਸੀਂ ਅੱਜ ਦਾ ਯੁੱਗ ਦੇਖੋ ਤਾਂ ਅੱਜ ਕਿੰਨੀਆਂ ਔਰਤਾਂ ਬਾਹਰ ਕੰਮ ਕਰਦੀਆਂ,
ਹੂੰ। ਬਿਲਕੁਲ ਬਿਲਕੁਲ।
ਉਹ ਜਦੋਂ ਘਰੇ ਆ ਜਾਂਦੀਆਂ ਘਰ ਦਾ ਕੰਮ ਵੀ ਕਰਦੀਆਂ।
ਘਰ ਦਾ ਵੀ ਕਰ।
ਮੈਂ ਬ- ਆਦਮੀਆਂ ਨੂੰ ਮਾੜੇ ਨਹੀਂ ਕਹਿੰਦਾ ਕੰਮ, ਆਦਮੀ ਵੀ ਬਹੁਤ ਹੈਗੇ ਆ ਜਿਹੜੇ ਨਾਲ ਰਲ ਮਿਲ ਕੇ ਕੰਮ ਕਰਦੇ ਆ।
ਹਾਂ ਬਿਲਕੁਲ ਬਿਲਕੁਲ।
ਤੇ ਪਰ ਦੂਜੇ ਪਾਸੇ ਕਈ ਇਹੋ ਜਿਹੇ ਵੀ ਹੈਗੇ ਆ ਜਿਹੜੇ ਫਿਰ ਸ਼ਰਾਬ ਪੀ ਕੇ ਦੂਜੇ ਪਾਸੇ ਵੀ ਹੋ ਜਾਂਦੇ ਆ।
ਦੂਜੇ ਪਾਸੇ ਵੀ ਹੋ ਜਾਂਦੇ, ਬਿਲਕੁਲ ਸਹੀ ਹੈ।
ਹਾਂ, ਅਬਿਊਸਿਵ, ਕੁੱਟਣਾ ਮਾਰਨਾ, ਉਹ ਵੀ ਔਰਤ ਨੂੰ ਝੱਲਣਾ ਪੈਂਦਾ।
ਹਾਂ। ਪਰ ਗੱਲ ਤਾਂ ਸਰ ਇਹ ਆ, ਕਹਿੰਦੇ ਆ ਕਿ ਆਪਣੇ ਸਮਾਜ ਦੀ ਇਹ ਬੜੀ ਹੁਣ ਤੱਕ ਸਮੱਸਿਆ ਬਣੀ ਹੋਈ ਹੈ ਕਿ ਆਪਾਂ ਚਾਹੇ ਅੱਠ ਮਾਰਚ ਦਾ ਦਿਨ ਮਨਾਉਂਦੇ ਆ Women's Day ਦੇ ਉੱਤੇ, ਪਰ ਕਿਤੇ ਨਾ ਕਿਤੇ ਅੱਜ ਵੀ ਜਿਹੜੀਆਂ ਔਰਤਾਂ ਨੇ ਉਹ ਸੁਰੱਖਿਅਤ ਨਹੀਂ ਹੈਗੀਆਂ। ਖਾਸ ਤੌਰ ਤੇ ਜਿਵੇਂ ਹੁਣ ਮੈਂ ਭਾਰਤ 'ਚ ਰਹਿਣਾ, ਪੰਜਾਬ 'ਚ ਰਹਿਣਾ, ਇੱਥੇ ਆਏ ਦਿਨ ਕੋਈ ਨਾ ਕੋਈ ਰੇਪ ਕੇਸ ਨਿਕਲ ਕੇ ਸਾਹਮਣੇ ਆ ਜਾਂਦਾ ਸਾਡੇ, ਜਾਂ ਕੋਈ ਐਸਾ ਕੇਸ ਆ ਜਾਂਦਾ ਬਈ ਰਾਤ ਨੂੰ ਕੁੜੀ ਇਕੱਲੀ ਬਾਹਰ ਨਹੀਂ ਜਾ ਸਕਦੀ, ਜਾਂ ਕੋਈ ਛੇੜਛਾੜ ਦਾ ਮਾਮਲਾ। ਐਸਾ ਹਜ਼ਾਰੋਂ ਹੀ ਮਾਮਲੇ ਜਿਹੜੇ ਆ ਕੋਰਟ ਕਚਹਿਰੀਆਂ 'ਚ ਅਹ ਆਉਂਦੇ ਨੇ, ਥਾਣਿਆਂ 'ਚ ਰਜਿਸਟਰਡ ਹੁੰਦੇ ਨੇ। ਤੇ ਅੱਜ ਵੀ ਮਤਲਬ ਔਰਤ ਇੱਕ ਸੁਰੱਖਿਅਤ ਨਹੀਂ ਹੈਗੀ। ਪੰਜਾਬ ਦੀ ਜੇ ਮੈਂ ਗੱਲ ਕਰਾਂ ਤੇ ਅਹ ਐਂ ਲੱਗਦਾ ਕਿ ਆਪਾਂ ਅੱਜ ਵੀ ਉਸ ਸਮਾਜ ਦਾ ਹਿੱਸਾ ਬਣੇ ਹੋਏ ਆ ਜਿੱਥੇ ਔਰਤ ਨੂੰ ਗਲਤ ਨਜ਼ਰ ਨਾਲ ਦੇਖਿਆ ਜਾਂਦਾ ਹੈ। ਕਿਤੇ ਨਾ ਕਿਤੇ ਇੱਕ ਮਸ਼ੀਨ ਔਰਤ ਨੂੰ ਅੱਜ ਦੇ ਟਾਈਮ ਦੇ ਵਿੱਚ ਵੀ ਸਮਝਿਆ ਹੀ ਜਾਂਦਾ ਵਾ। ਤੇ ਫਿਰ ਵੀ ਜਿਹੜੀ ਹੁਣ ਅੱਜ ਮੈਂ ਇੱਕ ਦੇਖਦਾ ਪਿਆ ਸੀਗਾ ਬਿਆਨ, ਅਹ ਸਰਕਾਰਾਂ ਦੇ ਨੁਮਾਇੰਦੇ ਬੜੇ ਖੁਸ਼ ਹੋ ਕੇ ਪ੍ਰੋਗਰਾਮਾਂ ਦੇ ਵਿੱਚ ਜਾ ਰਹੇ ਸੀ ਔਰ ਉੱਥੇ ਭਾਸ਼ਣ ਦੇ ਰਹੇ ਸੀ ਬੜੇ ਲੰਬੇ ਚੌੜੇ, ਅਹ ਔਰਤਾਂ ਮਹਾਨ ਨੇ ਸਾਡੇ ਦੇਸ਼ ਦੀਆਂ, ਸਾਡੇ ਪੰਜਾਬ ਦੀਆਂ। ਪਰ ਹਾਸਾ ਆਉਂਦਾ ਸੀ ਉਹਨਾਂ ਦੇ ਬਿਆਨ ਸੁਣਦੇ ਸਾਰ ਹੀ ਮੈਨੂੰ ਵੀ ਯਾਰ ਘੱਟੋ ਘੱਟ ਕਾਨੂੰਨ ਤਾਂ ਕੋਈ ਐਸਾ ਹੋਣਾ ਚਾਹੀਦਾ ਹੈ। ਹੁਣ ਜਿਵੇਂ ਰੇਪ ਕੇਸ ਹੋ ਜਾਂਦਾ ਕੋਈ, ਤਾਂ ਰੇਪ ਕੇਸ ਦਾ ਕੋਈ ਵੀ ਹੱਲ ਨਹੀਂ ਨਿਕਲਦਾ ਹੈਗਾ, ਉਹ ਸੰਘਰਸ਼ ਦੇ ਵਿੱਚ ਹੀ ਕਿੰਨਾ ਕਿੰਨਾ ਟਾਈਮ ਪੀਰੀਅਡ ਲੰਘ ਜਾਂਦਾ ਵਾ। ਬਹੁਤ ਸਾਰਿਆਂ ਨੇ ਆਵਾਜ਼ਾਂ ਉਠਾਈਆਂ ਕਿ ਇਹਨਾਂ ਨੂੰ ਅਹ ਮਾਰ ਦਿੱਤਾ ਜਾਣਾ ਚਾਹੀਦਾ ਜਿਹੜੇ ਰੇਪਿਸਟ ਹੈਗੇ ਆ, ਜਾਂ ਇਹਨਾਂ ਨਾਲ ਫਾਂਸੀ ਦੀ ਸਜ਼ਾ ਹੋ ਜਾਣੀ ਚਾਹੀਦੀ ਹੈ, ਇਹਨਾਂ ਨੂੰ ਇਹੋ ਜਿਹੀ ਕੋਈ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਪਰ ਫਿਰ ਵੀ ਆਪਾਂ Women's Day ਦੀਆਂ ਗੱਲਾਂ ਕਰਦੇ ਹਾਂ, ਔਰਤਾਂ ਨੂੰ ਇੱਕ ਵਧੀਆ ਸਨਮਾਨ ਦੇਣ ਦੀ ਗੱਲ ਕਰਦੇ ਹਾਂ।
ਦੇਖੋ ਗਗਨ ਜੀ, ਇਹ ਗੱਲਾਂ ਨਾ ਚੱਲਦੀਆਂ ਹੀ ਰਹਿਣੀਆਂ। ਜਿਹੜਾ ਕਾਨੂੰਨੀ ਕਾਰਵਾਈ ਆ ਉਹ ਇੱਕ ਵੱਖਰੀ ਹਿੱਸਾ ਸਾਡੀ ਜ਼ਿੰਦਗੀ ਦਾ। ਜਿਹੜਾ ਕੋਈ ਬੰਦਾ ਇਸ ਤਰ੍ਹਾਂ ਕਰੂਗਾ ਉਹਨੂੰ ਕਾਨੂੰਨੀ ਕਾਰਵਾਈ ਤਾਂ ਹੋਊਗੀ ਤੇ ਉਹ ਛੇਤੀ ਹੋ ਜੇ, ਉਹਨੂੰ ਟਾਈਮ ਲੱਗ ਜੇ। ਪਰ ਦੂਜੇ ਪਾਸੇ ਜਦੋਂ ਅਸੀਂ ਦੇਖਦੇ ਹਾਂ ਨਾ, ਬਹੁਤ ਮੰਦਭਾਗੀ ਇਹ ਹੈ ਗੱਲ ਵੀ ਉਹ ਕਾਨੂੰਨੀ ਕਾਰਵਾਈ ਆ ਜਿਹੜੀ, ਉਹਨੂੰ ਕਈ ਵਾਰੀ ਦਸ ਦਸ, ਵੀਹ ਵੀਹ, ਪੱਚੀ ਪੱਚੀ, ਤੀਹ ਤੀਹ ਸਾਲ ਲੱਗ ਜਾਂਦੇ ਆ। ਉਹਦਾ ਜਿਹੜਾ ਜਿਹਨੇ ਕਰਿਆ ਹੁੰਦਾ ਜਾਂ ਜਿਹਦੇ ਨਾਲ ਹੋਇਆ ਹੁੰਦਾ, ਉਹਨੂੰ ਉਹ ਜਿਹੜਾ ਜਿਹੜਾ ਜੋ ਇਨਸਾਫ ਮਿਲਣਾ ਨਾ, ਉਹ ਮਿਲਦਾ ਨਹੀਂ, ਉਹ ਉਦੋਂ ਨੂੰ ਉਹਦੀ ਜ਼ਿੰਦਗੀ ਚਲੀ ਜਾਂਦੀ ਆ।
ਬਿਲਕੁਲ।
ਸੋ ਇਹ ਇੱਕ ਵੱਖਰੀ ਚੀਜ਼ ਆ, ਇਹ ਇਹ ਚੱਲਦੀ ਓ ਰਹਿਣੀ ਹੈ ਦੁਨੀਆਂਦਾਰੀ ਦੇ ਵਿੱਚ। ਦੇਖੋ, ਚੰਗੇ ਦੇਸ਼ ਵੀ ਹੈਗੇ ਆ, ਮਾੜੇ ਵੀ ਹੈਗੇ ਆ। ਚੰਗਿਆਂ ਦੇ ਵਿੱਚ ਜੇ ਹੁਣ ਤੁਸੀਂ ਕੈਨੇਡਾ, ਅਮਰੀਕਾ ਦੀ ਗੱਲ ਕਰੀਏ, ਆਪਾਂ ਆਸਟ੍ਰੇਲੀਆ ਦੀ ਗੱਲ ਕਰੀਏ, ਉੱਥੇ ਇਹ ਇਹੋ ਜਿਹੀਆਂ ਕਾਰਵਾਈਆਂ ਘੱਟ ਹੁੰਦੀਆਂ ਹੁੰਦੀਆਂ ਏ। ਮੈਂ ਇਹ ਨਹੀਂ ਕਹਿੰਦਾ ਵੀ ਨਹੀਂ ਹੁੰਦੀਆਂ, ਹੁੰਦੀਆਂ ਇੱਥੇ ਵੀ, ਪਰ ਉਹਨਾਂ ਦਾ ਜਿਹੜਾ ਕਾਨੂੰਨੀ ਕਾਰਵਾਈ ਆ ਉਹ ਛੇਤੀ ਹੋ ਜਾਂਦੀ ਹੈ। ਸਾਡੇ ਜੇ ਤੁਸੀਂ ਗੱਲ ਭਾਰਤ ਦੀ ਕਰੀਏ ਤਾਂ ਉੱਥੇ ਤਾਂ ਤੀਹ ਤੀਹ, ਚਾਲੀ ਚਾਲੀ, ਪੰਜਾਹ ਪੰਜਾਹ ਸਾਲ ਲੱਗ ਜਾਂਦੇ ਆ।
ਕੋਈ ਸੁਣਵਾਈ ਨਹੀਂ, ਬਿਲਕੁਲ ਸਹੀ ਗੱਲ।
ਹਾਂ, ਪਰ ਆਪਾਂ ਗੱਲ ਉੱਤਰ ਆਈਏ, Women's Day ਦੀ ਗੱਲ ਕਰੀਏ, ਉੱਨੀ ਸੌ ਸਤਾਰਾਂ ਦੇ ਵਿੱਚ ਮਾਰਚ ਅੱਠ ਨੂੰ ਇਹ ਦਿਨ ਮਨਾਉਣਾ ਸ਼ੁਰੂ ਹੋਇਆ ਸੀਗਾ। ਸੋ ਦੇਖ ਲਓ ਕਿੰਨੇ ਸਾਲ ਹੋ ਗਏ ਉੱਨੀ ਸੌ ਸਤਾਰਾਂ ਤੋਂ ਲੈ ਕੇ ਹੁਣ ਤੱਕ।
ਦੋ ਹਜ਼ਾਰ ਪੱਚੀ ਚੱਲ ਪਿਆ।
ਹਾਂ ਬਿਲਕੁਲ। ਤੇ ਇਹ ਉਹ ਇਹ ਤੋਂ ਬਾਅਦ ਜਿਵੇਂ ਮੈਂ ਪਹਿਲਾਂ ਵੀ ਗੱਲ ਕਰੀ ਆ ਵੀ ਫਾਦਰਸ ਡੇ ਵੀ ਆ ਜਾਂਦਾ, ਮਦਰਸ ਡੇ ਵੀ ਆ ਜਾਂਦਾ, ਹਰ ਇੱਕ ਤਰ੍ਹਾਂ ਦੇ ਵੱਖਰੇ ਵੱਖਰੇ ਦਿਨ ਆਉਂਦੇ ਆ। ਪਰ ਹਰੇਕ ਦਿਨ ਨੂੰ ਨਾ ਸਾਨੂੰ ਸਾਡੀ ਜਿਹੜੀ ਦੇਖੋ ਇੱਜ਼ਤ ਇੱਕ ਦੂਜੇ ਦੇ ਨਾਲ, ਮਾਂ ਦੇ ਨਾਲ, ਭੈਣ ਦੇ ਨਾਲ, ਭਰਾ ਦੇ ਨਾਲ, ਉਹ ਹਰ ਰੋਜ਼ ਉਸੇ ਤਰ੍ਹਾਂ ਹੀ ਹੋਣੀ ਚਾਹੀਦੀ ਹੈ, ਨਾ ਕਿ ਅਸੀਂ ਉਹ ਇੱਕ ਅੱਠ ਮਾਰਚ ਤੱਕ ਉਡੀਕੀਏ ਵੀ ਅੱਠ ਮਾਰਚ ਨੂੰ ਅਸੀਂ ਇਉਂ ਕਰਾਂਗੇ ਜੀ। ਬਾਕੀ ਦਿਨ ਵੀ ਉਸੇ ਤਰ੍ਹਾਂ ਹੀ ਸਾਨੂੰ ਮਨਾਉਣੇ ਚਾਹੀਦੇ ਆ।
ਅਹ ਕਹਿੰਦੇ ਆ ਸਰ ਕਿ ਅੱਜ ਦੇ ਟਾਈਮ ਦੇ ਵਿੱਚ ਨਾ ਔਰਤ ਨੂੰ ਜਿਹੜੀ ਹੈਗੀ ਆ ਉਹ ਮਰਦਾਂ ਦੇ ਬਰਾਬਰ ਆਜ਼ਾਦੀ ਮਿਲੀ ਹੋਈ ਹੈ, ਤੇ ਬੇਸ਼ੱਕ ਬਹੁਤ ਸਾਰੇ ਐਸੇ ਕੇਸ ਵੀ ਆਪਾਂ ਨੂੰ ਦੇਖਣ ਮਿਲਦੇ ਆ ਕਿ ਉਹ ਜਿਹੜੀ ਆਜ਼ਾਦੀ ਦਾ ਨਜਾਇਜ਼ ਫਾਇਦਾ ਵੀ ਚੁੱਕਿਆ ਜਾਂਦਾ ਹੈ। ਪਰ ਚਲੋ ਇਹ ਇਹ ਇੱਕ ਗੱਲ ਪਾਸੇ ਹੈ, ਪਰ ਜੇ ਆਪਾਂ ਵਾਕਈ ਦੇਖੀਏ ਤਾਂ ਅੱਜ ਦੇ ਟਾਈਮ ਦੇ ਵਿੱਚ ਫੀਮੇਲਸ ਮੇਲਸ ਦੇ ਨਾਲੋਂ ਕਿਤੇ ਅੱਗੇ ਵੱਧਦੀਆਂ ਹੋਈਆਂ ਨਜ਼ਰ ਆ ਰਹੀਆਂ, ਚਾਹੇ ਪੜ੍ਹਾਈ ਦੇ ਪੱਖੋਂ ਹੋਣ, ਚਾਹੇ ਖੇਡਾਂ ਦੇ ਪੱਖੋਂ ਹੋਣ, ਚਾਹੇ ਰੋਜ਼ਗਾਰ ਦੇ ਪੱਖੋਂ ਹੋਣ। ਈਵਨ ਕਿ ਜਦੋਂ ਆਪਾਂ ਕਿਸੇ ਦੇ ਅੰਡਰ ਇੰਪਲੋਇਮੈਂਟ ਕਰਦੇ ਹਾਂ, ਕੋਈ ਜੋਬ ਕਰਦੇ ਹਾਂ, ਤੇ ਉੱਥੇ ਵੀ ਪਹਿਲਾਂ ਇੱਕ ਫੀਮੇਲ ਨੂੰ ਪ੍ਰੈਫਰ ਕੀਤਾ ਜਾਂਦਾ ਵੀ ਜੇ ਜੋਬ ਤੁਸੀਂ ਕਰਨੀ ਆ ਤਾਂ ਤੁਹਾਡੇ ਲਈ ਠੀਕ ਹੈ। ਮੇਲਸ ਹਾਲੇ ਫੇਰ ਕਿਤੇ ਨਾ ਕਿਤੇ ਪਿੱਛੇ ਰਹਿ ਜਾਂਦੇ ਆ। ਮਤਲਬ ਵਧੀਆ ਇਸ ਟਾਈਮ ਟਾਈਮ ਪੀਰੀਅਡ ਚੱਲ ਰਿਹਾ ਜੋ ਔਰਤਾਂ ਮਰਦਾਂ ਦੇ ਨਾਲੋਂ ਕਿਤੇ ਜ਼ਿਆਦਾ ਅੱਗੇ ਵੱਧਦੀਆਂ ਨਜ਼ਰ ਆ ਰਹੀਆਂ।
ਟਾਈਮ ਟਾਈਮ ਦੇ ਨਾਲ ਇਹ ਚੀਜ਼ਾਂ ਬਦਲੀਆਂ ਬਦਲਾਅ ਆਉਂਦਾ ਰਹਿੰਦਾ ਚੀਜ਼ਾਂ ਦਾ। ਸੋ ਟਾਈਮ ਟਾਈਮ ਦੇ ਨਾਲ ਜਦੋਂ ਤੁਸੀਂ ਜਿਹੜੀ ਤੁਹਾਡੀ ਸੁਸਾਇਟੀ ਹੈ, ਜਿਹੜੀ ਤੁਹਾਡੀ ਕੰਮ ਦੀ ਜਗ੍ਹਾ ਹੈ, ਉੱਥੇ ਚੇਂਜਸ ਆਉਂਦੀਆਂ। ਉਹ ਚੇਂਜ ਜਦੋਂ ਆਉਂਦੀ ਹੈ ਨਾ, ਉਹ ਜੇ ਆਪਾਂ ਦੇਖੀਏ, ਹੁਣ ਆਪਾਂ ਗੱਲ ਕਰੀਏ ਵੀ ਜਿਹੜੀ ਗੱਲ ਤੁਸੀਂ ਕਰੀ ਆ ਵੀ ਅੱਜ ਦੇ ਯੁੱਗ ਦੇ ਵਿੱਚ ਔਰਤਾਂ ਬਹੁਤ ਬਾਹਰ ਕੰਮ ਕਰਦੀਆਂ, ਬਹੁਤ ਵਧੀਆ ਚੰਗੀ ਗੱਲ ਹੈ। ਪਹਿਲਾਂ ਪੁਰਾਣੇ ਟਾਈਮਾਂ 'ਚ ਕੀ ਹੁੰਦਾ ਸੀ, ਔਰਤ ਬਸ ਇਕੱਲਾ ਘਰ ਦਾ ਕੰਮ ਤੇ ਘਰੇ ਹੀ ਰਹਿੰਦੀ ਸੀ। ਉਹ ਜਦੋਂ ਅਸੀਂ ਦੇਖਦੇ ਆ ਨਾ, ਐਕਚੁਅਲੀ ਜੇ ਤੁਸੀਂ ਕਦੇ ਪੁਰਾਣੇ ਬਜ਼ੁਰਗਾਂ ਦੇ ਨਾਲ ਕਿਤੇ ਗੱਲ ਕਰੋ ਤੇ ਉਹ ਪੁਰਾਣੀਆਂ ਗੱਲਾਂ ਕਰੋ, ਉਹ ਵੀ ਜਿਹੜਾ ਰੋਲ ਔਰਤ ਦਾ ਬਹੁਤ ਵਧੀਆ ਸੀਗਾ ਵੀ ਔਰਤ ਘਰ ਦਾ ਕੰਮ ਕਰਦੀ ਸੀ, ਬੱਚਿਆਂ ਨੂੰ ਦੇਖਭਾਲ ਕਰਦੀ ਸੀ, ਸਾਫ਼ ਸਫਾਈ ਕਰਦੀ ਸੀ, ਘਰੇ ਖਾਣਾ ਬਣਾਉਂਦੀ ਸੀ, ਤੇ ਆਦਮੀ ਜਿਹੜਾ ਸੀ ਉਹ ਬਾਹਰ ਜਾ ਕੇ ਕੰਮ ਕਰਕੇ ਆਉਂਦਾ ਸੀ। ਹੁਣ ਜਿਵੇਂ ਜਿਵੇਂ ਸਾਰਾ ਕੁਝ ਡਿਵੈਲਪ ਹੋ ਰਿਹਾ, ਲੋਕਾਂ ਨੂੰ ਥੋੜ੍ਹੀ ਜਾਗਰਤਾ ਆ ਰਹੀ ਹੈ, ਲੋਕਾਂ ਨੂੰ ਪੜ੍ਹਾਈ ਦਾ ਯੁੱਗ ਹੈ ਜਿਹੜਾ ਲੋਕ ਪੜ੍ਹੇ ਲਿਖੇ ਆ ਹੁਣ ਜ਼ਿਆਦਾ, ਤੇ ਉਹਦੇ ਨਾਲ ਕੀ ਹੁੰਦਾ ਨਾ, ਔਰਤਾਂ ਨੂੰ ਇੰਡੀਪੈਂਡੈਂਸ ਵੀ ਜ਼ਿਆਦਾ ਮਿਲਦੀ ਹੈ, ਜਿਹੜੀ ਬਹੁਤ ਵਧੀਆ। ਬਰਾਬਰਤਾ ਜਿਹੜੀ ਹੈ, ਬਰਾਬਰਤਾ ਹੋਣੀ ਬਹੁਤ ਚੰਗੀ ਗੱਲ ਹੈ। ਔ ਔਰਤ ਕਈ ਵਾਰੀ ਕੀ ਹੁੰਦਾ, ਕੋਈ ਔਰਤ ਹੈ ਨਾ, ਹਰੇਕ ਔਰਤ ਇੱਕੋ ਜਿਹੀ ਨਹੀਂ ਹੁੰਦੀ ਗੀ। ਇੱਕ ਔਰਤ ਹੈ ਉਹ ਬਹੁਤ ਐਕਟਿਵ ਹੈ, ਵਿਆਹ ਹੋ ਗਿਆ, ਪਹਿਲਾਂ ਪੜ੍ਹ ਲਿਆ, ਉਸ ਤੋਂ ਬਾਅਦ ਵਿਆਹ ਹੋ ਗਿਆ, ਵਿਆਹ ਹੋਣ ਤੋਂ ਬਾਅਦ ਬੱਚੇ ਹੋ ਗਏ, ਬੱਚੇ ਹੋਣ ਤੋਂ ਬਾਅਦ ਬੱਚੇ ਵੱਡੇ ਹੋ ਗਏ, ਬੱਚੇ ਵੱਡੇ ਹੋ ਕੇ ਆਪਦੇ ਆਪਦੇ ਕੰਮਾਂ 'ਚ ਬਿਜ਼ੀ ਹੋ ਗਏ। ਹੁਣ ਔਰਤ ਕੀ ਕਰੇ? ਬਾਹਰ ਤਾਂ ਉਹ ਕਦੇ ਗਈ ਨਹੀਂ, ਕੰਮ ਨਹੀਂ ਕਰਿਆ, ਉਹ ਫਿਰ ਘਰ ਜੋਗੀ ਹੋ ਰਹਿ ਜਾਂਦੀ ਹੈ।
ਬਿਲਕੁਲ।
ਜੇ ਥੋੜਾ ਬਹੁਤਾ ਬਾਹਰ ਜਾਵੇ ਕੋਈ, ਜਿਵੇਂ ਜਿਵੇਂ ਆਪਾਂ ਗੱਲ ਕਰਦੇ ਆਂ ਵੀ ਬਰਾਬਰਤਾ, ਉਹ ਚੰਗੀ ਗੱਲ ਹੈ। ਉਹਦੇ ਨਾਲ ਕੀ ਹੁੰਦਾ, ਉਹਦੇ ਨਾਲ ਜਿਹੜਾ ਜਿਹੜੀ ਜਿਹੜੀ ਵੀ ਔਰਤ ਆ ਨਾ, ਉਹ ਜਿਹੜੀ ਮਰਜ਼ੀ ਏਜ ਉਹਦੀ ਹੋਵੇ, ਉਹ ਆਪਦੇ ਆਪ ਨੂੰ ਪਿਛੜੀ ਵੀ ਨਹੀਂ ਸੋਚੂਗੀ ਵੀ ਮੈਂ ਹੁਣ ਤਾਂ ਬਸ ਘਰ ਜੋਗੀ ਹੋਈ ਰਹਿ ਗਈ। ਆਮ ਔਰਤਾਂ ਦੇ ਮਨ 'ਚ ਆਉਂਦੀਆਂ ਇਹ ਗੱਲਾਂ।
ਸੋਸ਼ਲ ਮੀਡੀਆ ਦਾ ਜ਼ਮਾਨਾ ਹੈ। ਮੈਂ ਅੱਜ ਇਸ ਮੁੱਦੇ ਤੇ ਗੱਲ ਕਰ ਰਿਹਾ ਸੀ ਕਿਸੇ ਦੇ ਨਾਲ, ਤੇ ਉਹਨੇ ਬੜਾ ਮਤਲਬ ਹਾਸੋਹੀਣਾ ਜਿਹਾ ਜਵਾਬ ਦਿੱਤਾ ਇਸ ਨੂੰ ਲੈ ਕੇ। ਕਹਿੰਦਾ ਇੱਕ ਔਰਤ ਅੱਜ ਦੇ ਟਾਈਮ ਦੇ ਵਿੱਚ ਘਰ ਵੀ ਸੰਭਾਲਦੀ ਹੈ ਤੇ ਖੇਡਾਂ ਵੀ ਖੇਡਦੀ ਹੈ, ਉੱਥੇ ਵੀ ਬੜੀਆਂ ਮੱਲਾਂ ਮਾਰਦੀ ਹੈ, ਬਾਹਰ ਕਿਤੇ ਕੰਮ ਵੀ ਕਰ ਰਹੀ ਹੈ, ਤੇ ਘਰ ਦੇ ਨਾਲ ਨਾਲ ਮਤਲਬ ਸੰਭਾਲਣ ਦੇ ਨਾਲ ਨਾਲ ਬਹੁਤ ਸਾਰੇ ਐਸੇ ਕਾਰਜ ਆ ਜਿਹੜੀ ਇੱਕ ਔਰਤ ਇਕੱਲੀ ਕਰ ਸਕਦੀ ਆ। ਪਰ ਅੱਜ ਕੱਲ੍ਹ ਇੱਕ ਔਰਤ ਜਿਹੜੀ ਆ ਉਹ ਰੀਲਾਂ ਵੀ ਸੰਭਾਲਦੀ ਆ।
ਹਾਂ ਬਿਲਕੁਲ,
ਰੀਲਾਂ ਦਾ ਯੁੱਗ ਚੱਲਦਾ।
ਸਾਰੇ ਸਾਰੇ ਪਾਸੇ ਹੀ ਆ, ਤੁਸੀਂ ਕਿਸੇ ਪਾਸੇ ਵੀ ਦੇਖ ਲਓ, ਔਰਤ ਦਾ ਜਿੱਥੇ ਵੀ ਕਿਤੇ ਆਦਮੀ ਕੋਈ ਕੰਮ ਕਰਦਾ ਤੇ ਉੱਥੇ ਔਰਤ ਵੀ ਨਾਲ ਕੰਮ ਕਰਦੀ ਹੈ, ਬਰਾਬਰ ਕੰਮ ਕਰਦੀ ਹੈ। ਜਿਹੜਾ ਮਰਜ਼ੀ ਕੰਮ ਲੈ ਲਓ ਤੁਸੀਂ, ਛੋਟੇ ਤੋਂ ਛੋਟਾ ਲੈ ਲਓ, ਵੱਡੇ ਤੋਂ ਵੱਡਾ ਲੈ ਲਓ।
ਸਰ, ਲੱਗਦਾ ਕਿ ਅੱਜ ਦੇ ਟਾਈਮ 'ਚ ਮਾਨਸਿਕਤਾ ਬਦਲਣ ਦੀ ਲੋੜ ਹੈਗੀ ਆ ਆਪਾਂ ਨੂੰ ਇੱਕ ਔਰਤ ਦੇ ਪ੍ਰਤੀ, ਕਿਉਂਕਿ ਜਦੋਂ ਆਪਣੀ ਮਾਨਸਿਕਤਾ ਬਦਲ ਗਈ, ਆਪਣੀ ਸੋਚ ਇੱਕ ਚੰਗੀ ਹੋ ਗਈ ਇੱਕ ਔਰਤ ਦੇ ਪ੍ਰਤੀ, ਤਾਂ ਆਪਣੇ ਆਪ ਹੀ ਔਰਤ ਨੇ ਸੁਰੱਖਿਅਤ ਹੋ ਜਾਣਾ ਆਪਣੇ ਦੇਸ਼ ਦੇ ਵਿੱਚ, ਆਪਣੇ ਸੂਬੇ ਦੇ ਵਿੱਚ, ਆਪਣੇ ਸ਼ਹਿਰ ਦੇ ਵਿੱਚ, ਆਪਣੀ ਗਲੀਆਂ 'ਚ।
ਹਾਂ ਬਿਲਕੁਲ, ਉਹ ਤਾਂ ਜਿਵੇਂ ਜਿਵੇਂ ਟਾਈਮ ਚੱਲ ਰਿਹਾ, ਲੋਕ ਪੜ੍ਹਾਈ ਵੱਲ ਨੂੰ ਜ਼ਿਆਦੇ ਕਰ ਰਹੇ ਆ। ਹੁਣ ਜਿਹੜੇ ਤਾਂ ਹੈਗੇ ਆ ਡਿਵੈਲਪਡ ਕੰਟਰੀ ਆ, ਉਹਨਾਂ 'ਚ ਤਾਂ ਚਲੋ ਕੋਈ ਇਹੋ ਜਿਹੀ ਦਿੱਕਤ ਹੈ ਨਹੀਂ ਗੀ ਪੜ੍ਹਾਈ ਦੀ। ਪਰ ਜਿਵੇਂ ਆਪਣੇ ਭਾਰਤ ਲੈ ਲਓ, ਭਾਰਤ ਦੇ ਵਿੱਚ ਵੀ ਜੇ ਆਪਾਂ ਕਿਤੇ ਵੀ, ਜੇ ਆਪਾਂ ਪੰਜਾਬ ਦੇ ਪਿੰਡਾਂ ਦੀ ਗੱਲ ਕਰ ਲਈਏ ਤਾਂ ਪਿੰਡਾਂ ਦੇ ਵਿੱਚ ਵੀ ਆਮ ਜਿਹੜੀਆਂ ਬੱਚੇ ਆ ਉਹ ਪੜ੍ਹਦੇ ਆ, ਚਾਹੇ ਗਰੀਬ ਦਾ ਬੱਚਾ ਉਹ, ਚਾਹੇ ਉਹ ਅਮੀਰ ਦਾ ਬੱਚਾ। ਤੇ ਅੱਜ ਕੱਲ੍ਹ ਇਹੋ ਜਿਹੀ ਜਿਹੜੀ ਸਿਚੁਏਸ਼ਨ ਆ ਜਿਹੜੀ ਬਹੁਤ ਵਧੀਆ ਵੀ ਉਹ ਜਿਹੜੇ ਬੱਚੇ ਆ ਨਾ, ਚਾਹੇ ਉਹ ਗਰੀਬ ਦਾ ਬੱਚਾ ਚਾਹੇ ਉਹ ਕਿਸੇ ਅਮੀਰ ਦਾ ਬੱਚਾ, ਉਹ ਸਕੂਲ ਜਿਹੜੇ ਆ ਉਹ ਚੰਗੇ ਸਕੂਲਾਂ 'ਚ ਗਰੀਬਾਂ ਦੇ ਬੱਚੇ ਵੀ ਉੱਥੇ ਨਾਲ ਹੀ ਪੜ੍ਹਦੇ ਆ ਜਿੱਥੇ ਕਿਸੇ ਅਮੀਰ ਦਾ ਬੱਚਾ ਪੜ੍ਹਦਾ।
ਸੋ ਉਹ ਬਹੁਤ ਵਧੀਆ ਚੀਜ਼ ਹੈ ਇੱਕ, ਉੱਥੇ ਉਹਦੇ 'ਚ ਕੁੜੀਆਂ ਵੀ ਆ, ਉਹਦੇ 'ਚ ਮੁੰਡੇ ਵੀ ਆ।
ਆ ਮੇਰੇ ਹੱਥ 'ਚ ਮੋਬਾਇਲ ਫੋਨ ਆ, ਕਹਿੰਦੇ ਇਹਨੇ ਜ਼ਿਆਦਾ ਦਿਮਾਗ ਖਰਾਬ ਕੀਤਾ ਹੈ ਅੱਜ ਕੱਲ੍ਹ ਲੋਕਾਂ ਦਾ। ਇਹ ਸਭ ਤੋਂ ਵੱਡਾ ਕਾਰਨ ਹੈ ਦਿਮਾਗ ਖਰਾਬ ਕਰਨ ਤੇ ਦਿਮਾਗ 'ਚ ਗਲਤ ਚੀਜ਼ਾਂ ਪਾਉਣ।
ਮੋਬਾਇਲ ਫੋਨ ਇੱਕ ਜ਼ਰੀਆ ਹੈ, ਪਰ ਐਕਚੁਅਲ ਜਿਹੜਾ ਜੋ ਹੈ ਸਾਰਾ ਕੁਝ ਹੈ ਨਾ, ਉਹ ਹੈਗਾ ਇੰਟਰਨੈਟ ਕਰਕੇ। ਇੰਟਰਨੈਟ ਦਾ ਯੁੱਗ ਜਦੋਂ ਦਾ ਆਇਆ ਨਾ, ਉਦੋਂ ਦੀ ਦੁਨੀਆ ਬਹੁਤ ਛੋਟੀ ਹੋ ਗਈ। ਹੁਣ ਆਪਾਂ ਆਪਾਂ ਗੱਲਾਂ ਕਰਦੇ ਹਾਂ, ਤੁਸੀਂ ਲੁਧਿਆਣੇ ਬੈਠੇ ਆ, ਮੈਂ ਵੈਨਕੂਵਰ ਬੈਠਾ।
ਬਿਲਕੁਲ ਸਹੀ ਹੈ।
ਕਦੇ ਅਸੀਂ ਇਸ ਅੱਜ ਤੋਂ ਦਸ ਸਾਲ ਪਹਿਲਾਂ ਸੋਚਦੇ ਸੀ ਵੀ ਇਉਂ ਹੋ ਸਕਦਾ?
ਨਾ ਨਾ, ਬਿਲਕੁਲ ਨਹੀਂ, ਬਿਲਕੁਲ।
ਸੋ ਇਹ ਇੰਟਰਨੈਟ ਦੇ ਯੁੱਗ ਨੇ ਜੋ ਸਾਰਾ ਕੁਝ ਕਰਿਆ, ਦੁਨੀਆ ਬਹੁਤ ਛੋਟੀ ਕਰਤੀ ਉਹਦੇ ਨਾਲ।
ਛੋਟੀ ਕਰਤੀ, ਬਿਲਕੁਲ।
ਹੂੰ
ਮਨਾਂ ਦੇ ਵਿੱਚ ਵੀ ਫਰਕ ਆ ਗਿਆ।
ਬਿਲਕੁਲ।
ਸੋ ਅਸੀਂ ਇਹੀ ਉਮੀਦ ਕਰਦੇ ਹਾਂ ਕਿ ਅੱਜ ਦਾ ਜਿਹੜਾ ਸਪੈਸ਼ਲ ਦਿਨ ਸਾਡੇ ਭਾਰਤ ਦੇ ਵਿੱਚ ਲੰਘ ਗਿਆ ਤੇ ਤੁਹਾਡੇ ਉੱਥੇ ਵਿਦੇਸ਼ ਦੀ ਧਰਤੀ ਸ਼ੁਰੂ ਹੋਇਆ।
ਸਾਡੇ ਸ਼ੁਰੂ ਹੋ ਰਿਹਾ। ਹੂੰ।
ਅਹ ਔਰਤਾਂ ਦਾ ਸਨਮਾਨ ਹੋਣਾ ਚਾਹੀਦਾ ਔਰ ਆਪੋ ਆਪਣੀ ਵੀ ਇਹੀ ਕੋਸ਼ਿਸ਼ ਰਹਿਣੀ ਚਾਹੀਦੀ ਹੈ ਕਿ ਅਸੀਂ ਇੱਕ ਔਰਤ ਨੂੰ ਸਨਮਾਨ ਦਈਏ, ਅਹ ਉਹਦੀ ਕਦਰ ਕਰੀਏ, ਚਾਹੇ ਕਿਸੇ ਵੀ ਪੱਖੋਂ ਹੋਣ, ਚਾਹੇ ਇੱਕ ਹਸਬੈਂਡ ਵਾਈਫ ਦਾ ਰਿਸ਼ਤਾ, ਚਾਹੇ ਭੈਣ ਭਰਾ ਦਾ ਰਿਸ਼ਤਾ, ਚਾਹੇ ਅੱਜ ਕੱਲ੍ਹ ਜਿਹੜਾ ਰਿਲੇਸ਼ਨਸ਼ਿਪ ਵਗੈਰਾ ਮੁੰਡਾ ਮੁੰਡੇ ਕੁੜੀਆਂ ਦਾ ਚੱਲਦਾ ਉਹ ਰਿਸ਼ਤਾ ਹੈਗਾ, ਤੇ ਹਰ ਪੱਖੋਂ ਹੀ ਔਰਤ ਨੂੰ ਸਨਮਾਨ ਤੇ ਸਤਿਕਾਰ ਮਿਲਣਾ ਚਾਹੀਦਾ ਹੈਗਾ। ਸੋ ਉਮੀਦ ਕਰਦੇ ਹਾਂ ਵੀਡੀਓ 'ਚ ਕੀਤੀ ਗੱਲਬਾਤ ਤੁਹਾਨੂੰ ਸਾਰਿਆਂ ਨੂੰ ਚੰਗੀ ਲੱਗੀ ਹੋਊਗੀ। ਅੱਜ ਦੇ ਸਪੈਸ਼ਲ ਦਿਨ ਤੇ ਇੱਕ ਸਪੈਸ਼ਲ ਗੱਲਬਾਤ ਅਸੀਂ ਆਪਣੇ ਸਰੋਤਿਆਂ ਦੇ ਨਾਲ ਸਾਂਝੀ ਕੀਤੀ ਹੈ। ਸਰ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਟਾਈਮ ਦਿੱਤਾ ਔਰ ਸਵੇਰੇ ਸਵੇਰੇ ਸਾਡੇ ਨਾਲ ਜੁੜੇ ਹੋ ਵੀਡੀਓ ਕਾਲ ਰਾਹੀਂ ਔਰ ਗੱਲਬਾਤ ਕੀਤੀ ਹੈ ਜੀ ਸਾਡੇ ਨਾਲ।
ਧੰਨਵਾਦ ਗਗਨ ਜੀ, ਫੇਰ ਮੁਲਾਕਾਤ ਹੋਊਗੀ। ਸਤਿ ਸ਼੍ਰੀ ਅਕਾਲ।
ਜੀ।